ਤੱਕ ਬੰਜਾ ਯਾਰ ਦਿਨ ਦੇ ਅੱਗੇ ਸਰਕਾਰੀ ਨੌਕਰੀਆਂ ਦੇ ਚੁੱਕੀ ਔਰ ਬਹੁਤ ਬਹੁਤ ਇਹ ਨੂੰ ਵੀ ਕਹਿੰਦੇ ਨੇ ਮੇਰੀ ਤੀਜੀ ਨੌਕਰੀ ਹੈ ਜੀ ਇਹ ਮੇਰੀ ਦੂਜੀ ਨੌਕਰੀ ਹੈ ਜੀ ਹੋਰ ਪੜਨ ਲੱਗੇ ਬੱਚੇ ਇੱਕ ਨੌਕਰੀ ਮਿਲ ਗਈ ਕੋਈ ਗੱਲ ਨਹੀਂ ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ ਲਾਇਬ੍ਰੇਰੀਆਂ ਬਣਾ ਰਹੇ ਪੂਰੇ ਪੰਜਾਬ ਚ ਲਾਇਬ੍ਰੇਰੀ ਦੇ ਵਿੱਚ ਚਲੋ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣ ਗਈਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ ਪਟਵਾਰੀ ਕਿਵੇਂ ਭਰਤੀ ਹੋਈਦਾ ਡੀਐਸਪੀ ਕਿਵੇਂ ਭਰਤੀ ਹੋਈਦਾ ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਰੱਖਾਂਗੇ ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜ੍ਹਨ ਦਾ ਮਾਹੌਲ ਨਹੀਂ ਮਿਲਦਾ ਬੱਚੇ ਉੱਥੇ ਆ ਕੇ ਪੜ੍ਹ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਹੈਗਾ ਤਾਂ ਐਜੂਕੇਸ਼ਨਲ ਲੈਵਲ ਜਿਹੜਾ ਉੱਪਰ ਚੱਲ ਜੂਗਾ ਔਰ ਸਾਡਾ ਹੁਣ ਆਲਰੇਡੀ ਚੱਲਾ ਚੱਲਾ ਗਿਆ ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗੇ ਸਾਡੇ ਟੀਚਰਜ਼ ਦਾ ਮੈਂ ਬਹੁਤ ਧੰਨਵਾਦ ਕਰਦਾ ਔਰ ਨਾਲੇ ਵੀ ਜਿਹੜਾ ਤੁਸੀਂ ਕਿਹਾ ਕਿ ਟੀਚਰਸ ਤੋਂ ਨਾਨ ਟੀਚਿੰਗ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ ਤੇ ਉਹ ਅਸੀਂ ਹੌਲੀ ਹੌਲੀ ਬੰਦ ਕਰ ਰਹੇ ਹਾਂ ਦੇਖੋ ਕੈਂਪਸ ਮੈਨੇਜਰ ਰੱਖ ਰਹੇ ਹਾਂ ਹਰ ਸਕੂਲ ਚ ਤਾਂ ਕਿ ਹੈਡਮਾਸਟਰ ਨੂੰ ਇਹ ਫਿਕਰ ਨਾ ਹੋਵੇ ਕਿ ਫਿਊਜ ਮਚ ਗਿਆ ਫਿਊਜ ਉੱਡ ਗਿਆ ਔਰ ਟੂਟੀ ਬੰਦ ਹੋ ਗਈ ਪੱਖਾ ਨਹੀਂ ਚੱਲਦਾ ਇਹ ਹੈਡਮਾਸਟਰ ਦਾ ਕੰਮ ਨਹੀਂ ਹੈਡਮਾਸਟਰ ਦਾ ਕੰਮ ਹੈ ਐਜੂਕੇਸ਼ਨ ਬਾਰੇ ਸੁਪਰਵਾਈਜ਼ਨ ਕਰੇ ਇਹ ਕੰਮ ਕੈਂਪਸ ਮੈਨੇਜਰ ਦਾ ਹੋ ਸਕਦਾ ਇਹ ਕੰਮ ਚੌਕੀਦਾਰ ਦਾ ਹੋ ਸਕਦਾ ਇਹ ਕੰਮ ਫਿਰ ਸਕੂਲ ਸੀਸੀਟੀਵੀ ਕੈਮਰੇ ਲਾ ਰਹੇ ਸਕੂਲ ਦੇ ਵਿੱਚ ਰਾਤ ਨੂੰ ਵੀ ਚੌਕੀਦਾਰ ਤਾਂ ਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ ਜੇ ਸਕੂਲ 'ਚ ਛੁੱਟੀ ਹੋ ਗਈ ਕੋਈ ਆਵਾਰਾ ਕਰਦਾ ਆ ਗਏ ਨਸ਼ੇੜੀ ਉਹ ਉੱਥੇ ਕੁਝ ਗਲਤ ਗੱਲਾਂ ਉੱਥੇ ਲਿਖ ਗਏ ਕਾਂਤੇ ਲਿਖ ਕੇ ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ ਉੱਥੇ ਰੱਖ ਗਏ ਤੇ ਉਹ ਆ ਕੇ ਸਕੂਲ 'ਚ ਆਉਂਸਰ ਉਹ ਇੱਟ ਚੱਕ ਕੇ ਦੇਫਰ ਆਪਰ ਨੇ ਤਾਂ ਕੁਝ ਵੀ ਨਹੀਂ ਕੀਤਾ ਸੋ ਅਸੀਂ ਸਕੂਲ ਦੀ ਸੁਪਰਵੀਜ਼ਨ ਬਾਅਦ ਚ ਵੀ ਕਰਨ ਲੱਗੇ ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ ਚ ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ ਰਹੇ ਨੇ ਤੇ ਉਹਨਾਂ ਨੂੰ ਕੌਣ ਪੜਾ ਰਿਹਾ ਹੈ ਤੇ ਟੀਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ ਚ ਉਹਨਾਂ ਦੀ ਉਹਨਾਂ ਦੀ ਕੰਪਨੀ ਕਿਹੜੀ ਹੈ ਪਰਤੇ ਬੱਤੇ ਪੱਦਰਤੇ 12 15 15 ਲੱਖ ਹੱਥੇ ਜਿਹੜੇ ਮਾਪੇ ਨੇ ਉਹ ਹੋ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ ਕਿਹੜੇ ਸਬਜੈਕਟ ਚੋਂ ਠੀਕ ਹੈ ਕੀ ਇਹ ਤੇ ਮਿਹਨਤ ਕਰਨ ਦੀ ਲੋੜ ਹੈ ਕੌਣ ਕੌਣ ਪੜਾ ਰਿਹਾ ਸਾਰ ਇਹ ਪਹਿਲੀ ਵਾਰ ਹੋਇਆ ਜੀ ਸੋ ਇਹ ਕੁਛ ਨਾ ਕੁਛ ਤਾਂ ਆਊਟ ਆਫ ਦਾ ਬਾਕਸ ਆਈਡੀਆਜ਼ ਲੈ ਕੇ ਹੁਣੇ ਪੈਣਗੇ ਕੱਲੀਆਂ ਕੰਧਾਂ ਕੱਢਣ ਨਾਲ ਜਾਂ ਰੰਗ ਕਰਨ ਨਾਲ ਨਹੀਂ ਬਣਨਾ ਕੁਝ ਜੇ ਸੇਹੋਂ ਕੁ ਜਰਾ ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਤਾਂ ਸੋਕ ਜਿਹੜੀ ਹੈ ਜੜਾਂ ਚ ਹੈ ਤਾਂ ਜੜਾਂ ਚ ਹੀ ਸਪਰੇਅ ਕਰਨੀ ਪਈ ਮੈਂ ਆਮ ਤੌਰ ਤੇ ਕਹਿੰਨਾ ਕਿ ਕੋਈ ਨੀਲਾ ਕਾਰਡ ਕੋਈ ਪੀਲਾ ਕਾਰਡ ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਛੱਕ ਸਕਦਾ ਹਾਂ ਫॉर द ਟਾਈਮ ਬੀਂਗ ਤੁਹਾਡਾ ਗੁਜ਼ਾਰਾ ਕਰਵਾ ਸਕਦਾ ਹੋ ਗਰੀਬੀ ਚੱਕਣੀ ਤੇ ਗੁਜ਼ਾਰਾ ਕਰਨਾ ਡਿਫਰੈਂਟ ਗੱਲਾਂ ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ ਇਹ ਪੜ ਜਾਣ ਇਹ NEET ਕਲੀਅਰ ਕਰ ਜਾਣ JEE ਕਲੀਅਰ ਕਰ ਜਾਣ ਇਹਨਾਂ ਨੂੰ 50-50 ਲੱਖ ਰੁਪਈਆ ਦੇ ਪੈਕੇਜ ਜਦੋਂ ਮਿਲਣਗੇ ਗਰੀਬੀ ਉਦੋਂ ਚੱਕੀ ਜਾਊਗੀ ਪਰ ਇਹ ਚਾਉਂਦੇ ਨਹੀਂ ਸੀ ਗਰੀਬੀ ਚੱਕੀ ਜਾਵੇ ਇਹ ਕਹਿੰਦੇ ਗਰੀਬ ਹੀ ਰੱਖੋ ਇਹਨਾਂ ਨੂੰ ਇਹ ਕਹਿੰਦੇ ਨੌਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ ਵੀ ਕੀ ਹੋ ਗਿਆ ਸਾਰੇ ਪਾਸ 10ਵੀਂ 'ਚੋਂ 90% ਫੇਲ ਹੋ ਜਾਂਦੇ ਸੀ ਕਹਿੰਦੇ ਆ ਜਾਓ ਆਟਾ ਦਾਲ ਸਕੀਮ 'ਚ ਆ ਗਏ ਹੁਣ ਬਸ ਆ ਜਾਓ ਤੁਸੀਂ ਉੱਥੇ ਕਮਾਈ ਜਾਂਦੀ ਸੀ ਬਸ ਕਿਉਂ ਵੀ ਕਿਉਂ ਨਹੀਂ ਦੱਸਣਾ ਰਿਜ਼ਲਟ ਤੁਸੀਂ ਦੱਸੋ ਬੱਚਾ ਮਿਹਨਤ ਕਰ ਸਕਦਾ ਉਸ ਸਬਜੈਕਟ ਤੇ ਸੋਸਾਇਟੀ ਸਾਰਾ ਕੁਝ ਬਦਲ ਰਿਹਾ ਹੈ ਔਰ ਬਿਲਕੁਲ ਡਿਜੀਟਲ ਤੁਹਾਨੂੰ ਲੈਬਸ ਮਿਲ ਰਹੀਆਂ ਨੇ ਔਰ ਸਰਕਾਰੀ ਸਕੂਲਾਂ ਦੇ ਟੀਚਰਾਂ ਟੈਲੈਂਟ ਚ ਕੋਈ ਕਮੀ ਨਹੀਂ ਬਦਨਾਮੀ ਐਨੀ ਵੀ ਸਰਕਾਰੀ ਸਕੂਲਾਂ ਦੇ ਟੀਚਰ ਨਹੀਂ ਪੜਾਉਂਦੇ ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ ਨਾ ਬਾਥਰੂਮ ਹੈ ਅਧਿਆਪਕਾਂ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ ਹੈਨਾ ਤੇ ਕਦੋਂ ਪੜਾਉਣਗੇ ਉਹ ਅਧਿਆਨੇ ਹਾਈ ਸਕੂਲ ਚ ਹਾਜ਼ਰੀ ਲਾਉਣੀ ਹੁੰਦੀ ਹੈ ਰਜਿਸਟਰ ਲਿਆ ਕਿ ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ ਨਾਲ ਕੰਮ ਮਿਲੂਗਾ ਆ ਅਸੀਂ ਹੁਣਾ ਹੁਣ ਹੋਣੀ ਆਪਣੀ ਜਨਗਣਨਾ ਆਪਣੀ ਆਣੀ ਆਉਣ ਉਹਦੇ ਵਾਸਤੇ ਨੇ ਟੀਚਰ ਮੰਗੇ ਸਾਥੋਂ ਅਸੀਂ ਇਹਨੂੰ ਕਹਿੰਦਾ ਵੀ ਟੀਚਰ ਹੀ ਦੇ ਸਾਥੇ بس ਇਹਨੂੰ ਐਮਏ ਐਮਐਸਸੀ ਐਮਐਡ ਪੜੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ ਉਹਨਾਂ ਨੂੰ 2 ਮਹੀਨੇ 3 ਮਹੀਨੇ ਟ੍ਰੇਨਿੰਗ ਦੇ ਲੋ ਉਸ ਤੋਂ ਬਾਅਦ ਉਹਨਾਂ ਤੋਂ ਕਰਾ ਲੋ ਸੈਂਸਸ ਮੈਂ 9000 ਟੀਚਰ ਦੇ ਕੇ ਨਾ ਉਹ ਸਕੂਲਾਂ ਦਾ ਕੀ ਕਰੂੰਗਾ ਜੀ ਸਕੂਲ ਖਾਲੀ ਹੋ ਜਾਣਗੇ ਜੀ ਪਹਿਲਾਂ ਜਿਹੜੇ ਜੰਪ पे ਉਹਨਾਂ ਨੂੰ ਤਾਂ ਗਿਣ ਲਓ ਜਿਹੜੇ ਬਾਹਰ ਨੇ ਕਹਿੰਦੇ ਉਹ ਗਿਣਨੇ ਨਹੀਂ ਪੜਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲਾਂ ਫਿਰ ਇਸ ਕਰਕੇ ਇਹ ਸੋਚਾਂ ਮੈਂ ਇੱਕ ਖੁਦ ਇੱਕ ਟੀਚਰ ਦਾ ਬੇਟਾ ਮੈਨੂੰ ਪਤਾ ਹੈ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ ਇੱਕ ਵਾਰ ਤਾਂ ਚੂਹੇ ਮਾਰਨ ਦੀ ਲਾਤੀ ਸੀ ਆ ਹੁਣ ਜਦੋਂ ਕਰੋਨਾ ਸੀ ਉਦੋਂ ਬਾਰਡਰਾਂ ਤੇ ਲਾਦੀ ਡਿਊਟੀ ਮਾਟਰਾਂ ਦੀ ਉਹ ਕਰੋਨਾ ਦਾ ਮਾਟਰ ਨਾਲ ਕੀ ਲਿੰਕ ਹੈੀ ਬੋਟਾ ਪੋਣੀਆਂ ਚੱਲ ਮਾਟਰ ਬੋਟਾਂ ਕਿੰਨੀ ਚੱਲ ਮਾਟਰ ਕੋਈ ਕੰਮ ਪੈ ਜੇ ਮਾਟਰ ਨੂੰ ਰੈਲੀ ਹੈ 15 ਘੰਟੇ ਦੀ ਚਲੋ ਮਾਟਰ ਇਹ ਚੀਜ਼ੇ ਬੰਦ ਕਰਨੀ ਪਈ ਇੱਕ ਦਿਨ ਦੀ ਪੜ੍ਹਾਈ ਬਹੁਤ ਪਿੱਛੇ ਰੱਖ ਦਿੰਦੀ ਹੈ। ਸੁਲਕਰ ਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ। ਯਹਾਂ ਸਾਡੇ ਬੱਚੇ ਇੱਥੇ ਪੜ੍ਹ ਕੇ ਵੀ ਬਿਨਾ ਕਿਸੇ ਫੀਸ ਤੋਂ ਬਿਨਾ ਕਿਸੇ ਆ ਜਿਹੜੀਆਂ ਮਨਮਰਜ਼ੀ ਦੀਆਂ ਵਰਦੀਆਂ ਇੱਥੋਂ ਸੁਵੋਣੀਆਂ ਨੇ। ਹੈਨਾ ਉਹ ਇੱਥੋਂ ਸੁਵੋਣਾਂ ਐਸੀ ਤਾਂ ਨਾਲ ਨਾਲ ਹੁਣ ਇਹ ਵੀ ਕਰ ਰਹੇ ਇੱਕ ਪਹਿਲ ਨਾਂ ਦੀ ਸਕੀਮ ਹੈ। ਸ਼ਾਇਦ ਤੁਹਾਡੇ ਪਿੰਡਾਂ 'ਚ ਕਿਤੇ ਪਹੁੰਚੀ ਹੋਣੀ। ਪਹੁੰਚੂਗੀ। ਪਹਿਲ ਨਾਂ ਦੀ ਸਕੀਮ ਹੈ। ਉਹਦੇ 'ਚ ਕੀ ਹੈ? ਇੱਕ ਪਿੰਡ ਨੂੰ ਫਰਜ ਕਰ ਲਓ ਪਿੰਡ ਦੀ ਆਬਾਦੀ ਮੁਤਾਬਕ 10 ਤੋਂ 15 ਸੀ ਸਲਾਈ ਮਸ਼ੀਨਾਂ ਦਿੱਤੀ। ਤੇ ਉੱਥੋਂ ਦੀਆਂ ਮਾਮਾਂ ਪੈਣਾਂ ਨੂੰ ਕਿਹਾ ਜਿੱਦਾਂ ਤੁਸੀਂ ਇੱਥੇ ਬਹਿ ਕੇ ਪੰਚਾਇਤ ਘਰ 'ਚ ਜਾਂ ਕਿਸੇ ਸਾਂਝੀ ਜਗ੍ਹਾ ਤੇ ਬਹਿ ਕੇ ਸਿਉਂ ਸਕਦੇ ਹੋ ਤਾਂ ਉੱਥੇ ਸਿਉਂ ਲਓ। ਕੰਪਿਊਟਰ ਤੇ ਨਾਪ ਆ ਜਾਂਦਾ। ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਸਾਰੀਆਂ ਵਰਦੀਆਂ ਅਸੀਂ ਮਾਮਾਂ ਪੈਣਾਂ ਤੋਂ ਸਵਾਵਾਂਗੇ। ਜੇ ਮਸ਼ੀਨ ਘਰੇ ਲੈ ਕੇ ਜਾਣੀ ਹੈ ਘਰੇ ਲੈ ਜਾਓ, ਨਾਪ ਲੈ ਜਾਓ। ਜਦੋਂ ਤੁਸੀਂ ਉਹ ਕੱਪੜੇ ਸੀਤੇ ਤਾਂ ਉਹਨੂੰ ਪੈਕ ਕਰਕੇ ਸੰਦੇਜੋ। ਕੱਲਾ ਇੱਕ ਪਿੰਡ ਤੋਂ ਸ਼ੁਰੂ ਕੀਤਾ ਸੀ 100 ਲੇਡੀਜ਼ ਨਾਲ 1.5 ਕਰੋੜ ਰੁਪਇਆ ਟਰਨਓਵਰ ਸੀ ਜਨ ਕਿ 1 ਗੇਟ ਲੱਖ ਰੁਪਇਆ ਕਮਾ ਲਿਆ ਜੀ ਉਹਨਾਂ ਨੇ ਇੱਕ ਲੇਡੀ ਤੋਂ ਉਸ ਤੋਂ ਬਾਅਦ ਅਸੀਂ ਪ੍ਰਾਈਵੇਟ ਸਕੂਲਾਂ ਨਾਲ ਗੱਲ ਕੀਤੀ ਹੁਣ ਸਾਡੇ ਕੋਲ ਪ੍ਰਾਈਵੇਟ ਸਕੂਲ ਵੀ ਕਹਿੰਦੇ ਨੇ ਸਾਡੀਆਂ ਵਰਦੀਆਂ ਸਿਉਂਦਿਆ ਕਰੋ ਹੁਣ ਅਸੀਂ ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇ ਰਹੇ ਹਾਂ ਕਿ ਪੰਜਾਬ ਪੁਲਿਸ ਦੀਆਂ ਵਰਦੀਆਂ ਮੈਂ ਚਾਹਨਾ ਸਾਡੀਆਂ ਮਾਵਾਂ ਪਹਿਣਾ ਬਹੁਤ ਕੁਝ ਦਰੀਆਂ ਬੁਣਨਾ ਜਾਣਦੀਆਂ ਫੁਲਕਾਰੀਆਂ ਬਣਾਉਣੀਆਂ ਆਉਂਦੀਆਂ ਤਾਂ ਕੱਚੀ ਕਹਾਣੀ ਦਾ ਤੇਲ ਚੱਪਲਾਂ ਸਾਬਣਾ ਜੋ ਮਰਜ਼ੀ ਕਰ ਲੋ ਬੇਲੀਆ ਬੈਠੇ ਨ ਕਰਿਓ ਜੇ ਉਹ ਉਹਨਾਂ ਦਾ ਹਸਬੰਡ ਉਹਨਾਂ ਦਾ ਭਰਾ ਜਾਂ ਕਮਾਊ ਜਿਹੜਾ ਵੀ ਹੈਗਾ ਕਰੇ ਜਦੋਂ ਤੱਕ ਉਹ ਖੇਤੋਂ ਜਾਂ ਦਫ਼ਤਰੋਂ ਜਾਂ ਕਿਤੇ ਵੀ ਕੋਈ ਕੀਤਾ ਕਰਕੇ ਘਰੇ ਵਾਪਸ ਆਉਂਦਾ ਉਦੋਂ ਤੱਕ ਉਹਦੀ ਘਰ ਵਾਲੀ ਜਾਂ ਉਹਦੀ ਭੈਣ ਘਟੋ ਘਟ 3000 ਤੋਂ 4000 ਰੁਪਿਆ ਪਰ ਹੈਡ ਕਮਾ ਕੇ ਬੈਠਿਆ ਹੋਣ ਫਿਰ ਕਬੀਲਦਾਰੀਆ ਲੈਂਡ ਤੇ ਚੜਨਗੇ ਨਹੀਂ ਚੈਨਲ ਦੀ ਕਾਮਯਾਬੀ ਇਹੀ ਹੈ ਜੀ ਇੱਕ ਲੇਡੀ ਵੀ ਨਹੀਂ ਹੈਗੀ ਉੱਥੇ ਉਹ ਟੜੀਬੀਰ ਬਣਾਈ ਜਾਂਦੀ ਐ ਕੋਈ ਕੁਛ ਬਣਾਈ ਜਾ ਦੇਖੋ ਕੁਛ ਬਣਾਈ ਜਾਂਦੀ ਐ ਚైనా ਤੇ ਕਾਮਯਾਬੀ ਦਾ ਇਹ ਹਾਲ ਰਾਜ ਹੈ ਸੋ ਕੰਮ ਤੇ ਲਾਈਏ ਆ ਬੜੀ ਖੁਸ਼ੀ ਹੈ ਮਨਤਾ ਜੀ ਕਿ ਆਪ ਟਾਪ 10 ਦਸਵੀਂ ਚੋਂ ਉਹ ਬੁਲਾਏ ਮੈਂ ਟਾਪ 10 ਬਾਰਵੀਂ ਵਾਲੇ ਬੁਲਾਏ ਬੱਚੇ ਘਰੇ ਮੈਂ 20 ਹੋ ਗਏ 19 ਕੁੜੀਆਂ ਸੀ ਇੱਕੋ ਹੀ ਸੀ ਜਦੋਂ ਉਹ ਦੀ ਵਾਰੀ ਆਈ ਮਾਰੇ ਜੱਫੀ ਪਾ ਲਈ ਮੈਂ ਕਿਹਾ ਸ਼ੁਕਰ ਆਕੀ ਸਾਡੀ ਕਮਿਊਨਿਟੀ ਦੀ ਜਿੱਤ ਰੱਖੀ ਸੀ ਪਰਦੇ ਸਾਰੀ ਕੁੜੀਆਂ ਨੇ ਤੇ ਫਿਰ ਬਾਅਦ ਪਤਾ ਨਹੀਂ ਕਿੱਥੇ ਚਲੀਆਂ ਜਾਂਦੀਆਂ ਨੇ ਉਹ ਟਾਪਰ ਜਿਹੜੀਆਂ ਨੇ ਵਿਆਹ ਦਿੰਦੇ ਆ ਇਹਨਾਂ ਨੂੰ ਕਬੀਲਦਾਰੀ ਚ ਪਾ ਦਿੰਦੇ ਆ ਇਹਨਾਂ ਨੂੰ ਹਟਾ ਲੈਂਦੇ ਆ ਇਹਨਾਂ ਨੂੰ ਠੀਕ ਹੈ ਨਾ ਸੋ ਐਸ ਵਕਤ ਪੰਜਾਬ ਦੇ ਵਿੱਚ ਪਹਿਲੀ ਵਾਰ ਵੈ ਹਿਸਟਰੀ ਚ ਐਸ ਵਕਤ ਜੋ ਤੱਕ ਆਪਾਂ ਬੈਠੇ ਆ ਪੰਜਾਬ ਦੇ ਵਿੱਚ 7 ਡੀਸੀ ਕੁੜੀਆਂ ਨੇ ਜੀ ਪੰਜਾਬ ਦੀਆਂ 7 ਡੀਸੀ ਇਸ ਵਕਤ 8 ਐਸਐਸਪੀ ਕੁੜੀਆਂ ਲਈ ਹੋਈ ਨਹੀਂ ਕਿਉਂਕੋ ਕੋਈ ਨਹੀਂ ਕਰ ਕਰ ਸਕਦੀ ਕੰਮ ਭਈ ਏਡੀਸੀ ਡੀਐਸਪੀ ਜਿਸ ਪਦਤਰ ਤੇ ਵੀ ਉਹਨਾਂ ਦਾ ਡਿਜ਼ਰਵ ਕਰਦੀਆਂ ਨੇ ਉਹਨਾਂ ਦੇ ਅਹੁਦੇ ਮਤਾਓ ਸਾਦੇ ਸੁਤਰੀਆਂ ਨੂੰ ਕੱਲਾ ਜੰਮਣਾ ਹੀ ਕੋਈ ਆਸਾਨ ਨਹੀਂ ਹੈਗਾ ਉਹਨਾਂ ਨੂੰ ਅਸਮਾਨਾਂ ਚ ਉੱਡਣ ਦਾ ਮੌਕਾ ਵੀ ਦੇਣਾ ਚਾਹੀਦਾ ਮੈਂ ਇੱਕ ਸ਼ੇਅਰ ਬੋਲਿਆ ਸੀਗਾ ਪਾਰਲੀਮੈਂਟ 'ਚ ਵਿਮਨ ਡੇ ਸੀ ਕਿ ਇੱਕ ਧੀ ਜਿਹੜੀ ਕਿ ਹਜੇ ਜੰਮੀ ਨਹੀਂ ਹਜੇ ਮਾਂ ਦੇ ਪੇਟ 'ਚ ਐ ਤਾਂ ਉਹ ਆਪਣੀ ਮਾਂ ਨਾਲ ਗੱਲ ਕਰਦੀ ਐ ਬਾਹਰ ਵਾਲਾ ਮਾਹੌਲ ਦੇਖ ਕੇ ਕਹਿੰਦੀ ਆਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਵੇ ਸਿੰਘ ਮਾਵਾਂ ਹੀ ਨੇ ਜੰਮਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਕੋਖ ਦੇ ਵਿੱਚ ਨਾ ਕਤਲ ਕਰਾਈ ਇਹ ਹੀ ਮੇਰੀ ਅਰਜ਼ੀ ਨਹੀਂ ਹੈ ਕੀ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਜੀ ਸੋਇਸ ਕਰਕੇ ਆਪਣੀ ਲੋਕਾਂ ਦੀ ਮੈਂਟੈਲਿਟੀ ਬਦਲਨੀ ਪਊ ਬਦਲ ਜਾਂਦੀ ਹੈ ਬਦਲਨੀ ਮਿਹਨਤ ਨਾ ਪਊਗੀ ਅਮਲੋਗ ਕੋਲ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਹੋ ਗਈਆਂ ਦੋ ਟਵਿੰਨਸ ਕੁੜੀਆਂ ਹੋ ਗਈਆਂ ਕਈ ਸਾਲ ਪਹਿਲਾਂ ਦੀ ਗੱਲ ਹੈ ਤੇ ਆਗੇ ਲੋਕ ਲੋਕ ਨੂੰ ਬਦਾਈਆਂ ਨਹੀਂ ਥੁੜੀ ਆਉਂਦੇ ਆਏ ਕਹਿਣਾ ਆਗੇ ਬੱਸ ਜੀ ਸਬਰ ਕਰੋ ਪੁਰਾਣੇ ਜਨਮਾਂ ਦੇ ਪਾਪ ਹੀ ਨੇ ਤੁਹਾਡੇ ਦਾ ਕੋਈ ਜਿਹੜਾ ਦੋ ਦੋ ਕੁੜੀਆਂ ਦੇਤੀਆਂ ਉਹਦੇ ਚੰਗਾ ਜੀ ਉਹਨੇ ਬੰਦੇ ਨੇ ਪੜਾ ਲੀਆਂ ਕੁੜੀਆਂ ਆ 8 ਕ ਮਹੀਨੇ ਪਹਿਲਾਂ ਦੀ ਗੱਲ ਹੈ ਮੇਰਾ ਉਹ ਦੋਨੇ ਜੱਜ ਬਣ ਗਈਆਂ ਜੀ ਸੋਨੇ ਕੁੜੀਆਂ ਫੇਰ ਆਗੇ ਉਹੀ ਕਹਿੰਦੇ ਜੀ ਪੁਰਾਣੇ ਜਨਮਾਂ ਦੇ ਕੋਈ ਪੋਨ ਨਹੀਂ ਨਹੀਂ ਥੋੜੀ ਜਿਹੀ ਇਹ ਤਾਂ ਉਹਦੀ ਬਦਲ ਜਾਂਦੇ ਐ ਸੋ ਐਜੂਕੇਸ਼ਨ ਜਿਹੜੀ ਆ ਉਹ ਲੋਕਾਂ ਦੀ ਮੈਂਟੈਲਿਟੀ ਬਦਲ ਸਕਦੀ ਆਉਣ ਵਾਲੇ ਦਿਨਾਂ ਚ ਭਵਿੱਖ ਦੇ ਦਿਨਾਂ ਚ ਉਹ ਬੰਦੇ ਨੂੰ ਅਮੀਰ ਜਾਂ ਸੇਠ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਪ੍ਰਾਪਰਟੀਆਂ ਨੇ ਜਾਂ ਜ਼ਮੀਨਾਂ ਨੇ ਉਹਨੂੰ ਅਮੀਰ ਮੰਨਿਆ ਜਾਊਗਾ ਜਿਹਦੇ ਬੱਚੇ ਪੜੇ ਲਿਖੇ ਨੇ ਹਾਈਲੀ ਹਾਈਲੀ ਐਜੂਕੇਟਿਡ ਸਮੇਂ ਨੂੰ ਬਹੁਤ ਖੁਸ਼ੀ ਆ ਕਿ ਤੁਸੀਂ ਅੱਜ ਇੱਥੇ ਆਏ ਹੋ ਅੱਜ ਦਾ ਤੁਹਾਡੇ ਘਰੇ ਵੀ ਕੜਾਈਆਂ ਚੜਨ ਗਿਆ ਤੇ ਆਉਣਗੇ ਰਿਸ਼ਤੇਦਾਰ ਉਹ ਵੀ ਆਉਣਗੇ ਜਿਹੜੇ ਪਹਿਲਾਂ ਕਹਿੰਦੇ ਸੀ ਕੁਝ ਨਹੀਂ ਕਰ ਸਕਦਾ ਕੁਝ ਨਹੀਂ ਕਰ ਸਕਦੀ ਇਹੋ ਛੱਡੋ ਪਰੇ ਅੱਜ ਉਹ ਵੀ ਆਉਣਗੇ ਸਿੰਧੀ ਸਵੀਟ ਦਾ ਡੱਬਾ ਲੈ ਕੇ ਹਾਂ ਤੁਹਾਡੇ ਕੋਲੇ ਕੁਝ ਹੋਰ ਬੱਚੇ ਵੀ ਆਉਣਗੇ ਜਾਨ ਦੇ ਮਾਪੇ ਤੁਸੀਂ ਕੀ ਪੜਿਆ ਕਿਵੇਂ ਪੜਿਆ ਕਿੱਥੋਂ ਮਿਲਦੀਆਂ ਨੇ ਕਿਤਾਬਾਂ ਦੱਸ ਦਿਓ ਜਰੂਰ ਉਹ ਵੀ ਉਹ ਵੀ ਕਾਮਯਾਬ ਹੋਏ ਸੋ ਕਾਮਯਾਬੀ ਤਾਂ ਹੈ ਜੇ ਸਾਰਾ ਸਮਾਜ ਕਾਮਯਾਬ ਹੋਊਗਾ ਕਿਸੇ ਨੂੰ ਠੱਬੀ ਲਾ ਕੇ ਕਾਮਯਾਬੀ ਹੋਣੀ ਕਾਮਯਾਬੀ ਸੋ ਬਹੁਤ-ਬਹੁਤ ਤੁਹਾਨੂੰ ਕਵਾਰੀ ਫੇਰ ਬਧਾਈ ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੈ ਖਾਣ-ਪੀਣ ਦਾ ਪ੍ਰਬੰਧ ਕੀਤਾ ਹੈ ਆਰਾਮ ਨਾਲ ਜਾਇਓ ਬਹੁਤ ਦੂਰੋਂ ਫਾਜ਼ਿਲ ਕਾ ਤੋਂ ਵੀ ਆਏ ਹੋ ਫਿਰੋਜ਼ਪੁਰ ਤੋਂ ਵੀ ਆਏ ਹੋ ਹੌਲੀ ਜਾਇਓ ਬਹੁਤ ਲੋੜ ਹੈ ਤੁਹਾਡੀ ਪੰਜਾਬ ਨੂੰ ਤੇ ਮੇਰੇ ਵੱਲੋਂ ਫੇਰ ਇੱਕ ਵਾਰੀ ਸਾਰਿਆਂ ਨੂੰ ਮੁਬਾਰਕਬਾਦ ਵੀ ਤੇ ਜ਼ਿੰਦਾਬਾਦ ਵੀ ਆਬਾਦ ਰਹੋ ਬਹੁਤ-ਬਹੁਤ ਬਹੁਤ-ਬਹੁਤ ਧੰਨਵਾਦ